ਹਾਂਜੀ, lok chetnatv ਤੇ ਸਭ ਤੋਂ ਪਹਿਲਾਂ ਤੁਹਾਡਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੀਰ ਪੁਰਖਾਲਵੀ। ਜਿਵੇਂ ਮੈਂ ਤੁਹਾਡੇ ਨਾਲ ਸਾਰੇ ਅ, ਸਾਥੀਆਂ ਦੇ ਨਾਲ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਜੇਲ੍ਹ ਜ਼ਿੰਦਗੀ ਬਾਰੇ, ਜੇਲ੍ਹ ਦੀ ਅੰਦਰੂਨੀ ਜਿਹੜਾ ਹੈਗਾ ਸਿਸਟਮ, ਉਹਦੇ ਬਾਰੇ ਆਪਾਂ ਐਪੀਸੋਡ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਵੱਖ-ਵੱਖ ਪ੍ਰੋਗਰਾਮ ਪੇਸ਼ ਕਰਨੇ, ਜਿਹੜਾ ਕਿ ਹਰ ਹਫਤੇ ਆਏ ਕਰੇਗਾ, ਤੁਹਾਡੇ ਰੂਬਰੂ ਰੱਖੇ ਕਰਾਂਗੇ। ਸੋ ਅੱਜ ਪਹਿਲੇ ਐਪੀਸੋਡ ਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਵੀਡੀਓ ਦੇ ਅੰਤ ਤੱਕ ਬਣੇ ਜ਼ਰੂਰ ਰਹੋ, ਕਿਉਂਕਿ ਜਿਹੜੇ ਤਾਂ ਬਾਰ-ਬਾਰ ਜੇਲ੍ਹਾਂ ਦਾ ਸਫ਼ਰ ਕਰਦੇ ਆ, ਕ੍ਰਿਮੀਨਲ ਹੈ, ਉਹਨਾਂ ਨੂੰ ਤਾਂ ਸਾਰੀ ਅ, ਭਾਰਤ ਦਾ ਪਤਾ ਹੁੰਦਾ, ਸਾਰੀ ਅ, ਕਾਰਵਾਈ ਦਾ ਪਤਾ ਹੁੰਦਾ। ਜਿਹੜੇ ਪਹਿਲੀ ਵਾਰ ਕਿਤੇ ਪੁਲਿਸ ਦੇ ਜਾਂ ਵਿਜੀਲੈਂਸ ਦੇ ਧੱਕੇ ਚੜ੍ਹਦੇ ਆ, ਉਹਨਾਂ ਲਈ ਮੈਂ ਦੱਸ ਦਿਆਂ ਕਿ ਜਿਹੜੇ ਲੋਕ ਦੋਸ਼ੀ ਨਹੀਂ ਹੁੰਦੇ, ਜਿਹੜੇ ਜਦੋਂ ਉਹਨਾਂ ਦੇ ਉੱਤੇ ਪੁਲਿਸ ਪਰਚਾ ਦਰਜ ਕਰਦੀ ਆ, ਉਹ ਸ਼ੱਕੀ ਹੁੰਦੇ ਨੇ। ਅ, ਦੋਸ਼ੀ ਬੰਦਾ ਉਦੋਂ ਬਣਦਾ ਹੈ ਜਦੋਂ ਉਹਨੂੰ ਅ, ਮਾਨਯੋਗ ਅਦਾਲਤ ਦੋਸ਼ੀ ਕਰਾਰ ਦੇ ਦਿੰਦੀ ਹੈ, ਅ, ਤੇ ਇਸ ਕਰਕੇ ਉਹਨੂੰ ਦੋਸ਼ੀ ਕਿਹਾ ਨਹੀਂ ਜਾਣਾ ਬਣਦਾ, ਉਹਨੂੰ ਸਿਰਫ ਤੇ ਸਿਰਫ ਸ਼ੱਕੀ ਦੇ ਰੂਪ ਦੇ ਵਿੱਚ ਆਪਾਂ ਨੇ ਗੱਲ ਕਰਨੀ ਹੈ। ਤੇ ਜਦੋਂ ਪੁਲਿਸ ਸ਼ੱਕੀ ਨੂੰ ਫੜ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ, ਸੋ ਜਿਹੜੇ ਪਿੰਡਾਂ ਵਾਲੇ ਲੋਕ ਹੁੰਦੇ ਨੇ ਜਾਂ ਜਿਹੜੇ ਪਹਿਲੀ ਵਾਰ ਆਉਂਦੇ ਨੇ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਤੇ ਉਹ ਫਿਰ ਬੜੇ ਡਰਦੇ ਮਾਰੇ ਪੁਲਿਸ ਨੂੰ ਜਾਂ ਵਿਜੀਲੈਂਸ ਨੂੰ, ਜਿਹਨੇ ਵੀ ਪਰਚਾ ਦਿੱਤਾ ਹੁੰਦਾ, ਉਹਨੂੰ ਕਹਿੰਦੇ ਯਾਰ ਵੀ ਸਾਨੂੰ ਦੱਸ ਦਿਓ ਵੀ ਅ, ਵਕੀਲ ਕਿਹੜਾ ਕਰੀਏ, ਕਿਉਂਕਿ ਉਹਨਾਂ ਦਾ ਕਦੇ ਅਦਾਲਤ ਦੇ ਨਾਲ ਜਾਂ ਪੁਲਿਸ ਦੇ ਨਾਲ, ਵਿਜੀਲੈਂਸ ਦੇ ਨਾਲ, ਵਕੀਲਾਂ ਦੇ ਨਾਲ ਵਾਹ ਨਹੀਂ ਪਿਆ ਹੁੰਦਾ। ਤੇ ਫਿਰ ਉਹ ਅ, ਇਹਨਾਂ ਦੇ ਸੰਬੰਧ ਹੁੰਦੇ ਆ, ਚਾਹੇ ਉਹ ਵਿਜੀਲੈਂਸ ਹੋਵੇ ਚਾਹੇ ਪੁਲਿਸ ਹੋਵੇ, ਇਹਨਾਂ ਦੇ ਵਕੀਲਾਂ ਦੇ ਨਾਲ ਸੰਬੰਧ ਹੁੰਦੇ ਆ, ਜਿਹੜੇ ਅ, ਵਕੀਲ ਪੁਲਿਸ ਨੂੰ ਜਾਂ ਵਿਜੀਲੈਂਸ ਨੂੰ ਕਮਿਸ਼ਨ ਦਿੰਦੇ ਆ। ਫਿਰ ਇਹਨਾਂ ਦੇ ਕੋਲੇ, ਅ, ਪੁਲਿਸ ਦੇ ਕੋਲੇ ਉਹਨਾਂ ਵਕੀਲਾਂ ਦੇ ਕਾਰਡ ਹੁੰਦੇ ਆ, ਵਿਜ਼ਿਟਿੰਗ ਕਾਰਡ, ਜਿਹਦੇ ਉੱਤੇ ਐਡਰੈਸ, ਫੋਨ ਨੰਬਰ, ਸਾਰਾ ਕੁਝ ਉਹਨਾਂ ਦਾ ਵਕੀਲਾਂ ਦਾ ਲਿਖਿਆ ਹੁੰਦਾ। ਤੇ ਪੁਲਿਸ ਵਾਲੇ, ਵਿਜੀਲੈਂਸ ਵਾਲੇ ਆਪੇ ਉਸ ਸ਼ੱਕੀ ਬੰਦੇ ਨੂੰ ਜਿਹਨੂੰ ਉਹ ਅਰੈਸਟ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਦੇ ਆ, ਉਹਦੀ ਜੇਬ ਦੇ ਵਿੱਚ ਉਹ ਕਾਰਡ ਪਾ ਦਿੰਦੇ ਆ। ਉਹ ਕਹਿ ਦਿੰਦੇ ਆ ਕਿ ਆਹ ਵਕੀਲ ਹੈ, ਤੁਸੀਂ ਇਹਨੂੰ ਵਕੀਲ ਕਰ ਲਿਓ, ਵਧੀਆ ਬੰਦਾ, ਤੁਹਾਨੂੰ ਜਲਦੀ ਤੁਹਾਡੀ ਖਲਾਸੀ ਕਰਾ ਦੂਗਾ। ਸੋ ਬੰਦਾ ਅਣਜਾਣ ਹੁੰਦਾ, ਬੰਦੇ ਨੂੰ ਅਦਾਲਤਾਂ ਦੇ ਬਾਰੇ ਜਾਂ ਅ, ਵਕੀਲਾਂ ਬਾਰੇ ਜਾਂ ਇਸ ਜਿਹੜੀ ਸਾਰੀ ਅ, ਪ੍ਰਕਿਰਿਆ ਬਾਰੇ ਨਹੀਂ ਇਲਮ ਹੁੰਦਾ, ਜਾਣਕਾਰੀ ਹੁੰਦੀ। ਸੋ ਜਿਸ ਤਰ੍ਹਾਂ ਪੁਲਿਸ ਕਹਿੰਦੀ ਹੈ, ਵਿਜੀਲੈਂਸ ਕਹਿੰਦੀ ਹੈ, ਉਹ ਜਿਹੜਾ ਉਹ ਪੁਲਿਸ ਅ, ਵਕੀਲ ਨੂੰ ਜਿਹੜਾ ਹਾਇਰ ਕਰ ਲੈਂਦਾ। ਸੋ ਵਕੀਲ ਅ, ਦਾ ਪਹਿਲੇ ਦਿਨ ਕੋਈ ਕੰਮ ਨਹੀਂ ਹੁੰਦਾ ਤੇ ਉਹ ਜਿਹੜੀ ਫੀਸ ਹੈ ਉਹ ਮੋਟੀ ਫੀਸ ਜਿਹੜੀ ਉਹ ਲੈ ਲੈਂਦਾ, ਜਿਹਦੇ ਵਿੱਚੋਂ ਪੁਲਿਸ ਜਾਂ ਵਿਜੀਲੈਂਸ ਦਾ ਵੀ ਕਮਿਸ਼ਨ ਵਕੀਲ ਵੱਲੋਂ ਜਾਂਦਾ ਹੈ। ਸੋ ਜਦੋਂ ਸਭ ਤੋਂ ਪਹਿਲਾਂ ਅਦਾਲਤ ਦੇ ਵਿੱਚ ਪੇਸ਼ ਕੀਤਾ, ਫਿਰ ਅ, ਅਦਾਲਤ ਨੇ ਅ, ਦੇਖਣਾ ਹੁੰਦਾ ਪੁਲਿਸ ਜਾਂ ਵਿਜੀਲੈਂਸ ਜਿਹੜੀ ਹੈ ਉਹਦਾ ਜੁਡੀਸ਼ੀਅਲ ਰਿਮਾਂਡ ਮੰਗਦੀ ਹੈ ਤੇ ਜਾਂ ਫਿਰ ਉਹਨੂੰ ਅ, ਪੁਲਿਸ ਰਿਮਾਂਡ ਦੇ ਉੱਤੇ ਲੈ ਕੇ ਜਾਂਦੀ ਹੈ। ਸੋ ਜੇ ਤਾਂ ਪੁਲਿਸ ਰਿਮਾਂਡ ਦੇ ਉੱਤੇ ਲੈ ਕੇ ਜਾਣਾ ਹੁੰਦਾ ਤਾਂ ਫਿਰ ਉੱਥੇ ਵਕੀਲ ਦਾ ਜਿਹੜਾ ਤੁਸੀਂ ਵਕੀਲ ਕਰਨਾ ਹੁੰਦਾ, ਉਹਦਾ ਤੁਸੀਂ ਜਿਹੜਾ ਉਹਦੀ ਲੋੜ ਪੈਂਦੀ ਹੈ। ਫਿਰ ਵਕੀਲ ਤੁਹਾਡੀ ਜਿਰ੍ਹਾ ਕਰਦਾ ਹੈ, ਉੱਥੇ ਬਹਿਸ ਹੁੰਦੀ ਹੈ, ਆਰਗੂਮੈਂਟ ਹੁੰਦਾ ਕਿ ਇਹ ਉਹ ਤੁਹਾਡੀ ਇਸ ਪੁਲਿਸ ਜਿਹੜਾ ਪੁਲਿਸ ਰਿਮਾਂਡ ਦੀ ਵਿਰੋਧਤਾ ਕਰਦਾ, ਲੇਕਿਨ ਪੁਲਿਸ ਜਾਂ ਵਿਜੀਲੈਂਸ ਜਿਹੜੀ ਹੈ ਰਿਮਾਂਡ ਦੀ ਜਦੋਂ ਮੰਗ ਕਰਦੀ ਹੈ, ਦੋਨਾਂ ਤਰ੍ਹਾਂ ਦੀ ਜਿਹੜੀ ਬਹਿਸ ਹੁੰਦੀ ਹੈ, ਬਹਿਸ ਦੇ ਵਿੱਚੋਂ ਫਿਰ ਮਾਨਯੋਗ ਅਦਾਲਤ ਇਸ ਗੱਲ ਦਾ ਫੈਸਲਾ ਕਰਦੀ ਹੈ ਕਿ ਉਹਨੂੰ ਕੇਸ ਦੇ ਅਨੁਸਾਰ ਕਿ ਉਹਨੂੰ ਪੁਲਿਸ ਰਿਮਾਂਡ ਦੇ ਵਿੱਚ ਭੇਜਣਾ ਤੇ ਜਾਂ ਫਿਰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਣਾ। ਔਰ ਜਦੋਂ ਤੁਸੀਂ ਉੱਥੋਂ ਉਸ ਪ੍ਰਕਿਰਿਆ ਦੇ ਵਿੱਚੋਂ ਨਿਕਲਦੇ ਹੋ, ਮੰਨ ਲਓ ਕਿ ਤੁਹਾਨੂੰ ਜਿਹੜਾ ਤੁਸੀਂ ਜੁਡੀਸ਼ੀਅਲ ਰਿਮਾਂਡ ਦੇ ਉੱਤੇ ਤੁਹਾਨੂੰ ਭੇਜ ਦਿੱਤਾ ਜਾਂਦਾ ਤੇ ਫਿਰ ਤੁਹਾਨੂੰ ਉੱਥੋਂ ਲੈ ਕੇ ਮਾਨਯੋਗ ਅਦਾਲਤ ਤੋਂ ਲਿਜਾ ਕੇ ਇੱਕ ਬਖਸ਼ੀਖਾਨਾ ਹੁੰਦਾ ਹਰ ਅਦਾ ਮਾਨਯੋਗ ਅਦਾਲਤ ਦੇ ਬਾਹਰ, ਜਿੱਥੇ ਡਿਸਟ੍ਰਿਕਟ ਕੋਰਟ ਹੁੰਦੀ ਹੈ ਜਾਂ ਥੱਲੇ ਛੋਟੀਆਂ ਤਹਿਸੀਲਾਂ ਦੇ ਬਾਹਰ ਵੀ ਜਿਹੜੀਆਂ ਵਿੱਚ ਕੋਰਟਾਂ ਹੁੰਦੀਆਂ ਨੇ, ਛੋਟੀਆਂ ਅਦਾਲਤਾਂ ਹੁੰਦੀਆਂ ਨੇ, ਉਹਦੇ ਬਾਹਰ ਇੱਕ ਬਖਸ਼ੀਖਾਨਾ ਬਣਿਆ ਹੁੰਦਾ, ਜਿਹਦੇ ਵਿੱਚ ਕਿਸੇ ਵੀ ਸ਼ੱਕੀ ਬੰਦੇ ਨੂੰ ਜਿਹਨੂੰ ਪੁਲਿਸ ਅਰੈਸਟ ਕਰਕੇ ਲੈ ਕੇ ਆਉਂਦੀ ਹੈ, ਉੱਥੇ ਲੋਹੇ ਦੀਆਂ ਸਲਾਖਾਂ ਦੇ ਪਿੱਛੇ ਉਹਨੂੰ ਜਿਹੜਾ ਬੰਦ ਕਰ ਦਿੱਤਾ ਜਾਂਦਾ। ਉਹ ਫਿਰ ਜਦੋਂ ਸ਼ਾਮ ਨੂੰ ਜੇਲ੍ਹ ਦੀ ਗੱਡੀ ਜਿਸ ਜੇਲ੍ਹ ਦੇ ਵਿੱਚ ਉਹਨੂੰ ਭੇਜਣਾ, ਉਸ ਜੇਲ੍ਹ ਦੇ ਵਿੱਚ ਬਾਕੀ ਦੇ ਸ਼ੱਕੀ ਬੰਦਿਆਂ ਨਾਲ ਜਾਂ ਹਵਾਲਾਤੀਆਂ ਨਾਲ ਜਾਂ ਕੈਦੀ, ਹਾਂ ਹਵਾਲਾਤੀਆਂ ਦੇ ਨਾਲ ਉਹਨੂੰ ਫਿਰ ਭੇਜਣਾ ਹੁੰਦਾ। ਉਹ ਫਿਰ ਇਕੱਠੀ ਸ਼ਾਮ ਨੂੰ ਚਾਰ ਵਜੇ, ਸਾਢੇ ਚਾਰ ਵਜੇ ਜਾਂ ਪੰਜ ਵਜੇ ਗੱਡੀ ਜਾਂਦੀ ਹੈ, ਤੁਹਾਨੂੰ ਉਹਦੇ ਵਿੱਚ ਉਹ ਲੈ ਕੇ ਜਾਂਦੇ ਆ। ਅਤੇ ਜਾਂ ਫਿਰ ਇਸ ਤਰ੍ਹਾਂ ਵੀ ਹੁੰਦਾ ਕਿ ਜਦੋਂ ਤੁਹਾਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਣਾ, ਕਈ ਵਾਰ ਪੁਲਿਸ ਵਾਲੇ ਪੁਲਿਸ ਵਾਲੇ ਨਹੀਂ ਵੈਸੇ ਇਸ ਤਰ੍ਹਾਂ ਕਰਦੇ, ਕਈ ਵਾਰ ਵਿਜੀਲੈਂਸ ਵਾਲੇ ਜਿਹੜੇ ਹੈਗੇ ਆ ਉਹ ਆਪਣੀ ਗੱਡੀ ਦੇ ਵਿੱਚ ਤੁਹਾਨੂੰ ਉੱਥੇ ਜੇਲ੍ਹ ਤੱਕ ਲੈ ਕੇ ਜਾਂਦੇ ਆ। ਸੋ ਜਦੋਂ ਤੁਸੀਂ ਮਾਨਯੋਗ ਅਦਾਲਤ ਦੇ ਵਿੱਚੋਂ ਨਿਕਲਣਾ, ਉੱਥੇ ਬਹੁਤ ਸਾਰੇ ਜਿਹੜੇ ਮੁਨਸ਼ੀ ਹੁੰਦੇ ਆ, ਵਕੀਲਾਂ ਦੇ ਮੁਨਸ਼ੀ ਹੁੰਦੇ ਆ, ਉਹ ਜਿਵੇਂ ਬੰਦਾ ਕੋਈ ਮਾਰਕੀਟਿੰਗ ਕਰਦਾ ਨਾ ਵੀ ਕੋਈ ਸਬਜ਼ੀ ਵੇਚਦਾ ਕਿ ਜੀ ਆਹ ਸਭ ਤੋਂ ਸਸਤੀ ਹੈ ਜੀ, ਆਹ ਹੈ, ਇਹ ਬਹੁਤ ਵਧੀਆ ਜੀ, ਆਹ ਮਿੱਠੇ ਅਤੇ ਲੰਬੇ ਕੇਲੇ ਜਿੱਦਾਂ ਮਾਰਕੀਟ ਦੇ ਵਿੱਚ ਹੈ ਨਾ, ਸਬਜ਼ੀ ਮੰਡੀ ਦੇ ਵਿੱਚ ਵੇਚਦੇ ਆ, ਕੇਲੇ ਵੇਚਦੇ ਆ, ਉਸੇ ਢੰਗ ਦੇ ਨਾਲ ਵਕੀਲਾਂ ਦੇ ਕਰਿੰਦੇ ਹੁੰਦੇ ਆ, ਵਕੀਲਾਂ ਦੇ ਜਿਹੜੇ ਮੁਨਸ਼ੀ ਹੁੰਦੇ ਆ, ਜਿਹੜੇ ਨਵੇਂ ਨਵੇਂ ਆਉਂਦੇ ਆ, ਕਿਉਂਕਿ ਉਹ ਚਿਹਰਾ ਪੜ੍ਹ ਲੈਂਦੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦਾ ਇਹੀ ਕੰਮ ਹੁੰਦਾ ਔਰ ਉਹਨਾਂ ਨੂੰ ਸਾਰੀ ਜਾਣਕਾਰੀ ਹੁੰਦੀ ਹੈ ਮਾਨਯੋਗ ਅਦਾਲਤਾਂ ਦੀ, ਕਿਹੜਾ ਬੰਦਾ ਨਵਾਂ ਆਇਆ, ਕਿਹਦੇ 'ਤੇ ਪਰਚਾ ਹੋਇਆ, ਕਿਹਨੂੰ ਪੁਲਿਸ ਲੈ ਕੇ ਆਈ ਹੈ, ਕਿਹਨੂੰ ਲੈ ਕੇ ਜਾ ਰਹੀ ਹੈ। ਸੋ ਉਹਨਾਂ ਦੇ ਜਿਹੜੇ ਮੁਨਸ਼ੀ ਹੁੰਦੇ ਆ, ਕਰਿੰਦੇ ਹੁੰਦੇ ਆ, ਉਸ ਦੋਸ਼ੀ ਬੰਦੇ ਨੂੰ ਜਿਹਦੇ 'ਤੇ ਪਰਚਾ ਦਰਜ ਕਰਕੇ ਪੁਲਿਸ ਕੋਰਟ ਦੇ ਵਿੱਚ ਲੈ ਕੇ ਆਉਂਦੀ ਹੈ, ਉਹਦੀ ਜੇਬ ਦੇ ਵਿੱਚ ਉਹ ਜਿਹੜਾ ਆਪਣੇ ਵਕੀਲ ਦਾ ਕਾਰਡ ਪਾ ਦਿੰਦੇ ਆ ਕਿ ਆਹ ਵਕੀਲ ਹੈ ਜੀ, ਬਹੁਤ ਸੋਹਣਾ ਵਕੀਲ ਹੈ, ਬਹੁਤ ਚੰਗਾ ਵਕੀਲ ਹੈ, ਤੁਸੀਂ ਇਹਦੇ ਨਾਲ ਜਿਹੜਾ ਤਾਲਮੇਲ ਕਰ ਲਿਓ, ਤੁਹਾਨੂੰ ਬਹੁਤ ਜਲਦੀ ਬੇਲ ਦਵਾ ਦੂਗਾ। ਸੋ ਹਰ ਬੰਦੇ ਨੂੰ ਇਸ ਤਰ੍ਹਾਂ ਹੀ ਹੁੰਦਾ ਨਾ ਜੀ ਕਿ ਜਦੋਂ ਬੰਦੇ ਨੂੰ ਪਹਿਲੀ ਵਾਰ ਵਿਜੀਲੈਂਸ ਜਾਂ ਪੁਲਿਸ ਫੜਦੀ ਹੈ, ਉਹਨੂੰ ਇਹ ਲੱਗਦਾ ਵੀ ਹਾਏ ਰੱਬਾ, ਮੈਂ ਜਲਦੀ ਤੋਂ ਜਲਦੀ ਜੇਲ੍ਹ ਤੋਂ ਬਾਹਰ ਆ ਜਾਂ, ਮੈਨੂੰ ਕੋਈ ਵਕੀਲ ਐਸਾ ਮਿਲ ਜੇ, ਉਹ ਦਸ ਰੁਪਈਏ ਫਾਲਤੂ ਵੀ ਲੈ ਲੇ, ਪਰ ਮੈਨੂੰ ਜੇਲ੍ਹ ਤੋਂ ਜਾਣਾ ਬਚ ਜੇਲ੍ਹ ਜਾਣ ਤੋਂ ਬਚ ਜੇ। ਸੋ ਜਦੋਂ ਪੁਲਿਸ ਉਹਨੂੰ ਲੈ ਕੇ ਜਾਂਦੀ ਹੈ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਇੱਕ ਜਿਹੜਾ ਉੱਥੇ ਉਹਨਾਂ ਦਾ ਜੇਲ੍ਹ ਦਾ ਦਫ਼ਤਰ ਬਣਿਆ ਹੁੰਦਾ, ਉਹਦੇ ਵਿੱਚ ਤੁਹਾਡੇ ਸਾਰੇ ਉਂਗਲਾਂ ਦੇ ਨਿਸ਼ਾਨ ਲੱਗਣੇ ਆ, ਤੁਹਾਡਾ ਐਡਰੈਸ, ਤੁਹਾਡਾ ਫੇਸ ਸਕੈਨ ਹੋਣਾ, ਉੱਥੇ ਸਾਰੀਆਂ ਤੁਹਾਡੇ ਫਿੰਗਰ ਪ੍ਰਿੰਟਸ ਵਗੈਰਾ ਲਏ ਜਾਣੇ ਆ, ਤੁਹਾਡਾ ਜਿੰਨਾ ਵੀ ਤੁਹਾਡਾ ਰੈਜ਼ੀਡੈਂਸ ਪ੍ਰੂਫ ਹੈ ਉਹ ਸਾਰਾ ਤੁਹਾਡਾ ਉੱਥੇ ਲੱਗਣਾ, ਆਧਾਰ ਕਾਰਡ ਲੱਗਣਾ, ਤੁਹਾਡੀ ਫੋਟੋ ਲੱਗਣੀ ਹੈ, ਸਾਰਾ ਕੁਛ ਉੱਥੇ ਤੁਹਾਡਾ ਇੱਕ ਤੁਹਾਡੀ ਰਜਿਸਟ੍ਰੇਸ਼ਨ ਉਸ ਜੇਲ੍ਹ ਦੇ ਦਫ਼ਤਰ ਦੇ ਵਿੱਚ ਹੋ ਜਾਣੀ ਹੈ।
ਉਸ ਜੇਲ੍ਹ ਦੇ ਵਿੱਚ ਤੁਹਾਡਾ ਰਿਕਾਰਡ ਸਾਰਾ ਕੁਛ ਉੱਥੇ ਦੇਖਿਆ ਜਾਣਾ, ਸਾਰਾ ਕੁਛ ਲਿਖ ਲਿਆ ਜਾਣਾ ਕੰਪਿਊਟਰ ਦੇ ਵਿੱਚ। ਅੱਜ ਕੱਲ੍ਹ ਪਹਿਲਾਂ ਰਜਿਸਟਰ ਦੇ ਉੱਤੇ ਮੈਨੂਅਲ ਐਂਟਰੀ ਹੁੰਦੀ ਸੀ, ਅੱਜ ਕੱਲ੍ਹ ਜਿਹੜੀ ਹੈਗੀ ਆ ਉਹ ਕੰਪਿਊਟਰਾਈਜ਼ਡ ਹੈ ਸਾਰਾ ਜਿਹੜਾ ਕੰਪਿਊਟਰ ਦੇ ਵਿੱਚ। ਜਦੋਂ ਤੁਹਾਡਾ ਕੰਪਿਊਟਰ ਦੇ ਉੱਤੇ ਵਿੱਚ ਪਾਉਂਦੇ ਆ ਤਾਂ ਕਈ ਵਾਰ ਇਸ ਤਰ੍ਹਾਂ ਹੁੰਦਾ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਹੁੰਦੇ ਆ, ਉਹ ਜਦੋਂ ਤੁਹਾਡੀ ਖੋਲ੍ਹਦੇ ਆ, ਤੁਹਾਡੀ ਡਾਇਰੀ ਖੋਲ੍ਹਦੇ ਆ, ਤੁਹਾਡੀ ਹਿਸਟਰੀ ਖੋਲ੍ਹਦੇ ਆ ਤੇ ਤੁਹਾਡਾ ਪਿਛਲੇ ਜਿਹੜੇ ਬਕਾਏ ਪਹਿਲਾਂ ਵੀ ਤੁਹਾਡੇ 'ਤੇ ਕੋਈ ਪਰਚਾ ਜੇ ਹੋਵੇ ਉਹ ਵੀ ਤੁਹਾਡਾ ਸਕਰੀਨ ਦੇ ਉੱਤੇ ਆ ਜਾਂਦਾ। ਸੋ ਉੱਥੇ ਐਂਟਰ ਕਰਨ ਤੋਂ ਬਾਅਦ ਫਿਰ ਸਭ ਤੋਂ ਪਹਿਲਾਂ ਜਿਹੜੀ ਐਂਟਰੀ ਹੁੰਦੀ ਹੈ ਡਿਊਟੀ ਦੀ। ਡਿਊਟੀ ਜੇਲ੍ਹ ਦੇ ਵਿੱਚੋਂ ਜਦੋਂ ਤੁਸੀਂ ਜੇਲ੍ਹ ਬਾਊਂਡਰੀ ਦੇ ਵਿੱਚ ਤੁਸੀਂ ਐਂਟਰ ਕਰਨਾ ਹੈ, ਉਹਦੇ ਵਿੱਚ ਦਾਖਲਾ ਲੈਣਾ, ਉਹਨੂੰ ਸਭ ਤੋਂ ਪਹਿਲਾਂ ਕਹਿੰਦੇ ਆ ਡਿਊਟੀ। ਤੁਸੀਂ ਡਿਊਟੀ ਦੇ ਵਿੱਚ ਜਾਣਾ, ਉੱਥੇ ਤੁਹਾਡੀ ਬਕਾਇਦਾ ਤਲਾਸ਼ੀ ਲਈ ਜਾਣੀ ਹੈ। ਇੱਕ ਇੱਕ ਚੀਜ਼, ਨਾ ਤੁਸੀਂ ਅੰਦਰ ਫੋਨ ਲੈ ਕੇ ਜਾ ਸਕਦੇ ਹੋ, ਨਾ ਕੋਈ ਪੈਸਾ ਲੈ ਕੇ ਜਾ ਸਕਦੇ ਹੋ, ਨਾ ਤੁਸੀਂ ਕੋਈ ਹੋਰ ਜਿਹੜੀ ਇਲੈਕਟ੍ਰੋਨਿਕ ਚੀਜ਼ ਲੈ ਕੇ ਜਾ ਸਕਦੇ ਹੋ। ਤੁਹਾਨੂੰ ਜਾਣਾ ਸਿਰਫ ਤੁਸੀਂ ਕਾਗਜ਼ ਪੱਤਰ ਲੈ ਕੇ ਜਾ ਸਕਦੇ ਹੋ, ਪੈਨ ਲੈ ਕੇ ਜਾ ਸਕਦੇ ਹੋ, ਔਰ ਹੋਰ ਇਸ ਤੋਂ ਇਲਾਵਾ ਕਿਸੇ ਤਰ੍ਹਾਂ ਦੀ ਕੋਈ ਚੀਜ਼ ਤੁਸੀਂ ਅੰਦਰ ਨਹੀਂ ਲੈ ਕੇ ਜਾ ਸਕਦੇ। ਤੁਹਾਨੂੰ ਅੰਦਰ ਜਿਹੜੀ ਪੈਸੇ ਦੀ ਲੋੜ ਪੈਂਦੀ ਹੈ, ਪਰ ਉਹ ਜਿਹੜੇ ਜੇ ਤੁਹਾਡੀ ਜੇਬ ਦੇ ਵਿੱਚ ਪੈਸੇ ਨੇ ਤੁਹਾਨੂੰ ਉਹ ਕਨਵਰਟ ਕਰਾਉਣੇ ਪੈਂਦੇ ਆ। ਉਹ ਕੀ ਕਰਨਾ ਪੈਂਦਾ ਕਿ ਉਹ ਪੈਸਿਆਂ ਦੀ ਜਗ੍ਹਾ ਪਹਿਲਾਂ ਅੱਜ ਤੋਂ ਕੁਝ ਸਮਾਂ ਪਹਿਲਾਂ ਪਹਿਲਾਂ ਉਹ ਦਿੰਦੇ ਸੀ, ਕੂਪਨ ਦਿੰਦੇ ਸੀ ਤੁਹਾਨੂੰ ਪੈਸੇ ਲੈ ਲਏ, ਮੰਨ ਲਓ ਤੁਸੀਂ ਪੰਜ ਸੌ ਰੁਪਈਆ ਦਿੱਤਾ, ਉਹਨਾਂ ਨੇ ਤੁਹਾਨੂੰ ਪੰਜ ਸੌ ਰੁਪਈਏ ਦੇ ਕੂਪਨ ਦੇ ਦਿੱਤੇ। ਅੰਦਰ ਜਦੋਂ ਤੁਸੀਂ ਜੇਲ੍ਹ ਦੇ ਵਿੱਚ ਜਾਣਾ, ਤੁਸੀਂ ਅੰਦਰ ਜਿਹੜਾ ਖਰਚਾ ਕਰਨਾ ਉਹ ਕੂਪਨ ਦੇ ਸਹਾਰੇ ਹੀ ਕਰਨਾ, ਪੈਸੇ ਤੁਸੀਂ ਲੈ ਕੇ ਨਹੀਂ ਜਾ ਸਕਦੇ। ਲੇਕਿਨ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਤੁਸੀਂ ਪੈਸੇ ਅੰਦਰ ਨਹੀਂ ਲੈ ਕੇ ਜਾ ਸਕਦੇ, ਤੁਹਾਡਾ ਇੱਕ ਸਮਾਰਟ ਕਾਰਡ ਬਣਨਾ ਹੁੰਦਾ। ਸਮਾਰਟ ਕਾਰਡ ਦੇ ਵਿੱਚ ਤੁਸੀਂ ਪੈਸੇ ਪਾਉਣੇ, ਉਹਦੇ ਵਿੱਚ ਤੁਸੀਂ ਪੰਜ ਸੌ ਵੀ ਰੱਖ ਸਕਦੇ ਹੋ, ਸੌ ਵੀ ਰੱਖ ਸਕਦੇ ਹੋ, ਦਸ ਹਜ਼ਾਰ ਵੀ ਰੱਖ ਸਕਦੇ ਹੋ। ਸੋ ਉਹ ਜਿੰਨਾ ਤੁਹਾਡੀ ਜ਼ਰੂਰਤ ਹੈਗੀ ਅੰਦਰ ਜੇਲ੍ਹ ਦੇ ਵਿੱਚ, ਉਸ ਢੰਗ ਦੇ ਨਾਲ ਤੁਸੀਂ ਆਪਣੇ ਉਸ ਸਮਾਰਟ ਕਾਰਡ ਦੇ ਵਿੱਚ ਪੈਸੇ ਰੱਖਣੇ ਆ। ਜਿੱਦਾਂ ਏ ਟੀ ਐਮ ਚੱਲਦਾ, ਉਹੀ ਤੁਹਾਡਾ ਅੰਦਰ ਕੰਟੀਨ 'ਚ ਚੱਲਦਾ, ਉਹੀ ਹਰ ਇੱਕ ਚੀਜ਼ ਦੀ ਖਰੀਦੋ ਫਰੋਖਤ ਦੇ ਲਈ ਤੁਸੀਂ ਉਹਨੂੰ ਅੰਦਰ ਯੂਜ਼ ਕਰ ਸਕਦੇ ਹੋ। ਸੋ ਜਦੋਂ ਤੁਹਾਡੀ ਸਭ ਤੋਂ ਪਹਿਲਾਂ ਉਹ ਐਂਟਰੀ ਹੁੰਦੀ ਹੈ ਡਿਊਟੀ ਦੇ ਵਿੱਚ, ਉੱਥੇ ਤੁਹਾਡੀ ਤਲਾਸ਼ੀ ਲੈ ਲਈ ਜਾਂਦੀ ਹੈ, ਤੁਹਾਨੂੰ ਸਾਰਾ ਕੁਛ ਕੱਪੜਾ ਲੀੜਾ ਤੁਸੀਂ ਅੰਦਰ ਆਪਣਾ ਜ਼ਰੂਰਤ ਅਨੁਸਾਰ ਲੈ ਕੇ ਜਾ ਸਕਦੇ ਹੋ। ਅਤੇ ਅੰਦਰ ਜਾ ਕੇ ਫਿਰ ਤੁਹਾਨੂੰ ਸਭ ਤੋਂ ਪਹਿਲਾਂ ਜਦੋਂ ਤੁਸੀਂ ਐਂਟਰ ਕੀਤਾ ਡਿਊਟੀ ਦੇ ਵਿੱਚੋਂ, ਫਿਰ ਤੁਹਾਨੂੰ ਭੇਜਦੇ ਨੇ ਚੱਕਰ ਦੇ ਉੱਤੇ। ਫਿਰ ਚੱਕਰ ਦੇ ਉੱਤੋਂ ਉੱਥੇ ਉਹ ਟੈਲੀਫੋਨ ਕਰਦੇ ਨੇ ਅਤੇ ਚੱਕਰ ਵਾਲੇ ਜਿਹੜੇ ਆਉਂਦੇ ਨੇ, ਆ ਕੇ ਤੁਹਾਨੂੰ ਉਹ ਡਿਊਟੀ ਦੇ ਵਿੱਚੋਂ ਲੈ ਜਾਂਦੇ ਨੇ। ਫਿਰ ਤੁਸੀਂ ਉੱਥੇ ਜਦੋਂ ਤੁਸੀਂ ਉੱਥੇ ਜਾਣਾ ਚੱਕਰ ਦੇ ਉੱਤੇ, ਚੱਕਰ ਦੇ ਉੱਤੇ ਜਾ ਕੇ ਫਿਰ ਤੁਹਾਡਾ ਸਾਰਾ ਰਿਕਾਰਡ ਉੱਥੇ ਲਿਖਿਆ ਜਾਣਾ, ਤੁਹਾਡੀ ਸਾਰੀ ਐਂਟਰੀ, ਤੁਹਾਡੀ ਸਾਰੀ ਹਿਸਟਰੀ, ਤੁਹਾਡਾ ਸਾਰਾ ਐਡਰੈਸ, ਤੁਹਾਡੇ ਫੋਨ ਨੰਬਰ, ਤੁਹਾਡਾ ਕੇਸ, ਸਾਰਾ ਕੁਛ ਉੱਥੇ ਐਂਟਰੀ ਪਾ ਕੇ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਘੰਟੇ, ਦੋ ਘੰਟੇ, ਤਿੰਨ ਘੰਟੇ ਤੁਹਾਡੇ ਉੱਥੇ ਲਵਾ ਕੇ ਫਿਰ ਤੁਹਾਨੂੰ ਉਹਨਾਂ ਨੇ ਭੇਜ ਦੇਣਾ ਅੱਗੇ ਚੱਕੀਆਂ ਦੇ ਵਿੱਚ। ਜੇ ਵੱਡੀਆਂ ਜੇਲ੍ਹਾਂ ਨੇ, ਜਿ- ਜਿੱਦਾਂ ਹੁਣ ਸੈਂਟਰਲ ਜੇਲ੍ਹ ਹੈ, ਉਹਦੇ ਵਿੱਚ ਅੱਗੇ ਹੁੰਦਾ ਇੱਕ ਬੈਰਕ ਹੁੰਦੀ ਹੈ, ਉਹਦੇ ਵਿੱਚ ਜਿਹੜਾ ਪਹਿਲੇ ਦਿਨ ਬੰਦਾ ਆਉਂਦਾ ਉਹ ਕਾਮਨ ਜਿਹੜੀ ਬੈਰਕ ਹੁੰਦੀ ਹੈ, ਸਾਰਿਆਂ ਨੂੰ ਉਸ ਬੈਰਕ 'ਚ ਭੇਜਿਆ ਜਾਂਦਾ। ਪਰ ਜਿਹੜੀਆਂ ਛੋਟੀਆਂ ਜੇਲ੍ਹਾਂ ਹੈਗੀਆਂ, ਜਿੰਨ- ਜਿੱਦਾਂ ਡਿਸਟ੍ਰਿਕਟ ਜੇਲ੍ਹ ਹੈਗੀ ਹੈ, ਅਤੇ ਡਿਸਟ੍ਰਿਕਟ ਜੇਲ੍ਹਾਂ ਦੇ ਵਿੱਚ ਚੱਕੀਆਂ ਬਣੀਆਂ ਹੁੰਦੀਆਂ, ਪਹਿਲੇ ਦਿਨ ਬੰਦੇ ਨੂੰ ਉਹ ਚੱਕੀਆਂ ਦੇ ਵਿੱਚ ਭੇਜ ਦਿੰਦੇ ਆ। ਸੋ ਅਗਲੀ ਜਿਹੜੀ ਜ਼ਿੰਦਗੀ ਹੈ ਉਹਦੇ ਬਾਰੇ ਤੁਹਾਡੇ ਨਾਲ ਅਗਲੇ ਐਪੀਸੋਡ 'ਚ ਕਰਾਂਗੇ। ਅੱਜ ਦੇ ਲਈ ਇੰਨਾ ਹੀ।
ਕਿਉਂਕਿ ਅਸੀਂ ਇਹ ਐਪੀਸੋਡ, ਵੀਹ ਐਪੀਸੋਡ ਜਾਂ ਪੱਚੀ ਐਪੀਸੋਡ ਜਿੰਨੇ ਵੀ ਬਣੇ, ਓਨੇ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਸਾਰੀ ਹਾਲਾਤ ਦੱਸਾਂਗੇ ਜੇਲ੍ਹ ਦੇ ਅੰਦਰ ਐਂਟਰੀ ਤੋਂ ਲੈ ਕੇ ਜੇਲ੍ਹ ਤੋਂ ਬਾਹਰ ਆਉਣ ਤੱਕ ਕਿਸ ਤਰ੍ਹਾਂ ਕਿਸ ਤਰ੍ਹਾਂ ਵਾਪਰਦਾ, ਕਿਸ ਤਰ੍ਹਾਂ ਸਟਾਫ ਤੁਹਾਡੇ ਨਾਲ ਬਿਹੇਵ ਕਰਦਾ, ਕਿਸ ਤਰ੍ਹਾਂ ਦੀਆਂ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਕਿਸ ਤਰ੍ਹਾਂ ਚੋਰ ਬਜ਼ਾਰੀ ਚੱਲਦੀ ਹੈ ਅੰਦਰ, ਕਿਸ ਤਰ੍ਹਾਂ ਨਵੇਂ ਹਵਾਲਾਤੀਆਂ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਜਾਂਦਾ ਹੈ, ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਹਨਾਂ ਤੋਂ ਬਚਣਾ ਚਾਹੀਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਸਾਰਾ ਕੁਝ ਦੱਸਾਂਗੇ। ਸੋ ਇਹ ਸਾਰੇ ਤੁਸੀਂ ਲਗਾਤਾਰ ਜਿਹੜੇ ਐਪੀਸੋਡ ਦੇਖਣੇ। ਅੱਜ ਪਹਿਲੇ ਐਪੀਸੋਡ ਦੇ ਵਿੱਚ ਬਸ ਇੰਨਾ ਹੀ। ਅਗਲੇ ਹਫਤੇ ਫੇਰ ਬਾਈ ਸੱਤ ਉਨੱਤੀ ਉਨੱਤੀ ਤਰੀਕ ਨੂੰ ਸਵੇਰੇ ਛੇ ਵਜੇ ਤੁਹਾਡੇ ਬੂਹੇ ਤੇ ਦਸਤਕ ਜਿਹੜਾ ਜੇਲ੍ਹ ਯਾਤਰਾ ਐਪੀਸੋਡ ਨੰਬਰ ਦੋ ਲੈ ਕੇ ਹਾਜ਼ਰ ਹੋਵਾਂਗੇ। ਉਹਦੇ ਵਿੱਚ ਇੱਥੋਂ ਜਿਹੜੀ ਅਗਲੀ ਸਟੋਰੀ ਹੈ ਉਹ ਅੱਗੇ ਚੱਲੇਗੀ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।